ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ ਸੱਜਣੋ। ਪਹੁੰਚ ਚੁੱਕੇ ਹਾਂ ਪਿੰਡ ਖੇਮਕਰਨ, ਸ਼ਹਿਰ ਬਾਰਡਰ ਤੇ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਦੇ ਤਹਿਸੀਲ ਪੱਟੀ ਲੱਗਦੀ ਆ। ਇਸ ਘਰ ਤੋਂ ਅੱਗੇ ਵੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਨੇ। ਚੰਗੇ ਬਲੱਡ ਲਾਈਨ ਦੇ ਨੀਲੀ ਦਾ ਕੰਮ ਕਰਦੇ ਨੇ, ਨੀਲੀ ਦਾ ਮਾਲੀ ਜੋ ਇਹਨਾਂ ਕੋਲ ਬੋਲਿਆ ਤੇ ਗਾਂ ਜਿਹੜੇ ਮਾਲ ਮੱਝਾਂ ਉਹ ਵੀ ਨੀਲੀ ਦੇ ਵਿੱਚ ਹੀ ਇਹਨਾਂ ਕੋਲ ਆ। ਸਾਰੀ ਡਿਟੇਲ ਲੈ ਕੇ ਦਿੰਦੇ ਆ। ਉਹ ਤੋਂ ਪਹਿਲਾਂ ਰਿਕੁਐਸਟ ਕਰਦੇ ਆ, ਆਪਣੀ ਨਰਖ ਪਰਖ ਕਰਕੇ ਚੋ ਕੇ ਟਿੱਪ ਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ। ਸਾਡਾ ਕੰਮ ਹੈ ਵੀਡੀਓ ਬਣਾਉਣਾ, ਤੁਹਾਡਾ ਕੰਮ ਹੈ ਨਰਖ ਪਰਖ ਕਰਨਾ। ਆਸ ਕਰਦੇ ਜੋ ਇਸ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਤੇ ਆਓ ਲਈਏ ਹੁਣ ਵਧੇਰੇ ਜਾਣਕਾਰੀ। ਸੱਜਣੋ, ਨੀਲੀ ਦੇ ਵਿੱਚ ਜੋ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਪੈਰ ਪੂਰ ਤੁਸੀਂ ਦੇਖ ਲਓ ਇੱਕ ਵਾਰ ਚੰਗੀ ਤਰ੍ਹਾਂ, ਤੇ ਬਾਕੀ ਪੂਛਲ ਵੀ ਚੰਗੀ ਪਤਲੀ, ਜਿਵੇਂ ਫਿਰੋਜ਼ਪੁਰੀ ਮੈਂਹ ਕਹਿ ਦਿੰਦੇ ਨਾ ਨੀਲੀ ਦੇ ਵਿੱਚ ਆਉਂਦੀ, ਉਹ ਹਿਸਾਬ ਆ। ਥਾਂ ਥੁਣ ਬਹੁਤ ਸੋਹਣਾ ਲੱਗਾ ਏ, ਨੇੜ ਤੋਂ ਕਰ ਲਓ ਚੈੱਕ ਸੱਜਣੋ। ਤੇ ਅੱਖ ਜਿਹੜੀ ਆ ਬਿੱਲੀ ਮਣਕੀ ਆ, ਥੱਲੇ ਠੋਡੀ ਦੇ ਵੀ ਤਕਰੀਬਨ ਨਿਸ਼ਾਨ ਹੈਗਾ, ਦੇਖ ਸਕਦੇ ਜੇ, ਤੇ ਮੱਥੇ ਤੇ ਵੀ ਸਭ ਨਿਸ਼ਾਨੀਆਂ ਨੀਲੀ ਰਾਵੀ ਦੀਆਂ ਕਵਰ ਕਰਦੀ ਆ। ਮਗਰ ਮੇਲ ਕਾਫ ਆ। ਤੇ ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਠੀਕ ਆ, ਹੋਰ ਜੀ?
ਵਧੀਆ ਜੀ, ਵਧੀਆ।
ਨਾਮ ਜੀ?
ਹਰਜੀਤ ਸਿੰਘ ਜੀ।
ਪਿੰਡ?
ਖੇਮਕਰਨ।
ਜ਼ਿਲ੍ਹਾ ਤੇ ਤਹਿਸੀਲ?
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 8846755943।
ਠੀਕ ਹੈ। ਤੇ ਇੱਕੋ ਹੀ ਮੱਝ ਭਾਊ ਜੀ?
ਇੱਕ ਹੀ ਹੈ ਜੀ।
ਨੀਲੀ ਰਾਵੀ।
ਹਾਂਜੀ।
ਤੇ ਕਿੰਨਾ ਦੁੱਧ ਮੌਕੇ ਦਾ ਹੋਊਗਾ?
12 ਲੀਟਰ।
ਪੱਕਾ ਹੁਣ?
ਪੱਕਾ ਜੀ।
12 ਕਿਲੋ।
ਹਾਂਜੀ।
ਕੋਈ ਕਰ ਸਕਦੇ ਕੋਈ ਕਿਲੋ 2 ਕਿਲੋ?
ਹਾਂਜੀ।
ਕੋਈ ਸਾਂਭ ਕਰ ਜੇ ਸਾਂਭੇ ਤੇ ਕੋਈ ਕਰ ਸਕਦੀ ਆ ਹਨਾ।
ਕਰੂਗੀ ਜੇ ਸਾਂਭ ਕੀਤੀ ਆ ਕਰੂਗੀ। ਹਾਂਜੀ।
ਤੇ ਖੋਲ ਕੇ ਤੋਰ ਕੇ ਕਰਾ ਭੈਣ ਭਰਾਵਾਂ ਨੂੰ ਚੈੱਕ ਕਰਾਈਏ। ਲਓ ਬਈ ਸੱਜਣੋ, ਬੱਚਾ ਰਹਿਣ ਦੋ, ਮੱਝ ਗੱਲੀ ਖੋਲ ਕੇ ਤੇ ਤੋਰਾ ਤਾਰਾ ਕਰ ਲਓ ਚੈੱਕ। ਨੀਲੀ ਰਾਵੀ ਦਾ ਪੀਸ ਆ, ਖੇਮਕਰਨ ਬਾਰਡਰ ਉੱਤੇ, ਮੇਨ ਬਾਰਡਰ ਦੇ ਉੱਤੇ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਲੱਗਦਾ ਜੀ ਤੇ ਤਹਿਸੀਲ ਪੱਟੀ। ਲਓ ਜੀ ਕਰ ਲਓ ਚੈੱਕ। ਚੰਗੀ ਆ, ਸੋਹਣੀ ਆ, ਜਵਾਨ ਆ, ਉੱਚੀ ਲੰਬੀ ਪੂਰੀ। ਲਾਇਓ ਭਾਊ ਜੀ। ਤੇ ਨੀਲੀ ਰਾਵੀ ਜੋ ਪਾਕਿਸਤਾਨੀ ਰਵਾ, ਕਿਉਂਕਿ ਬਾਰਡਰ ਦੇ ਉੱਤੇ ਏਰੀਆ ਨਾ, ਇਸ ਕਰਕੇ ਇੱਧਰ ਜਿਹੜੀ ਆ ਨੀਲੀ ਰਾਵੀ ਬਿਹਤਰ ਜਿਹੜੀ ਆ ਸਹੀ ਮਿਲਦੀ ਨਸਲ।
ਲਓ ਜੀ, ਨੇੜ ਤੋਂ ਇੱਕ ਰਾਂ ਵੇਖ ਲਓ, ਪਿੱਠ ਪੁੜਾ ਸੋਹਣਾ ਮੱਝ ਦਾ, ਠੀਕ ਹੈ ਜੀ। ਤੇ ਥਣ ਥੁਣ ਬਹੁਤ ਸੋਹਣਾ ਲੱਗਾ। ਬਾਊ ਜੀ ਦੀ ਕੀ ਮੰਗ ਕਰਦੇ ਆ?
ਹਾਂਜੀ, ਲੱਖ ਰੁਪਈਆ ਜੀ।
ਕਿੰਨੀ ਮੰਗ? ਹਾਂ ਨਾ ਕਿੰਨੇ ਦੀ ਦੇ ਦਈਏ?
95 ਦੀ ਦੇ ਦਾਂਗੇ।
95 ਦੀ?
ਹਾਂਜੀ।
ਹੋਰ ਕਰ ਦਈਏ ਕੋਈ ਹਜ਼ਾਰ?
ਹਜ਼ਾਰ ਹੋਰ ਘਟਾ ਦਾਂਗੇ।
94 ਦੀ ਦੇ ਦਈਏ?
ਹਾਂਜੀ।
ਲਓ ਭਾਈ ਸੱਜਣੋ, 94,000 ਦੇ ਵਿੱਚ ਜਿਹੜੀ ਇਹ ਮੱਝ ਦਿੱਤੀ ਜਾਊਗੀ। ਪਿੰਡ ਖੇਮਕਰਨ ਵਿਜ਼ਿਟ ਕਰਕੇ ਆਪਣੀ ਨਰਕ ਪਰਖ ਕਰਕੇ ਲੈ ਕੇ ਜਾਇਓ। ਸੋਹਣੀ ਆ ਮੱਝ, ਨੀਲੀ ਰਾਵੀ ਦੇ ਵਿੱਚ ਆਉਂਦੀ ਆ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।